ਬੱਬੂ ਮਾਨ ਦੀ ਨਵੀਂ ਫਿਲਮ ਆ ਰਹੀ ਹੈ ਸ਼ੌਂਕੀ ਸਰਦਾਰ। ਬੰਦਾ ਹੁਣ ਡਟ ਗਿਆ ਫਿਲਮਾਂ ਵੱਲ ਨੂੰ। ਹੁਣ ਵੀ ਲੋਕਾਂ ਨੂੰ, ਕਈਆਂ ਨੂੰ ਐਵੇਂ ਸੜੇਵਾਂ ਤੇ ਜਲਨ ਵਾ, ਜਿਹੜੇ ਕਹਿੰਦੇ ਸੀ ਐਕਟਿੰਗ ਨਹੀਂ ਆਉਂਦੀ, ਫਲਾਨਾ ਧਮਕਾਨਾ। ਭਰਾਵੋ, ਚਾਹੇ ਬੰਦੇ ਨੂੰ ਆਉਂਦੀ ਚਾਹੇ ਨਹੀਂ, ਧੱਕ ਪਾਉਂਦਾ ਆਉਂਦਾ ਤੁਰਿਆ ਖੰਟ ਵਾਲਾ ਮਾਨ। ਗੁੱਸਾ ਕਰਨਾ ਕਰੀ ਚਲੋ, ਤੁਸੀਂ ਗੁੱਸਾ ਕਰਨ ਜੋਗੇ ਹੀ ਆ। ਜੇ ਤੁਹਾਨੂੰ ਕਹਿ ਦਿਓ ਹੈ ਨਾ ਕਿ ਬੱਬੂ ਮਾਨ ਤੱਕ ਖੜ੍ਹ ਕੇ ਦਿਖਾ ਦਿਓ, ਤਾਂ ਯਾਰ ਤੁਹਾਡੇ ਵਰਗਿਆਂ ਦੀ ਹਿੰਮਤ ਨਹੀਂ ਉਹਦੇ ਬਰਾਬਰ ਖੜ੍ਹ ਜਾਣਾ ਜਾ ਕੇ। ਬਹੁਤ ਵੱਡਾ ਸਟਾਰ ਆ, ਐਵੇਂ ਹੀ ਘਰ ਬੈਠੇ ਜਿੰਨੀਆਂ ਮਰਜ਼ੀ ਮਾੜਾ ਚੰਗਾ ਬੋਲ ਲਓ। ਉਹ ਮੈਂ ਵੀ ਕਿਸੇ ਨੂੰ ਬੋਲ ਦਿੰਦਾ, ਕੀ ਲੋੜ ਆ, ਅਸੀਂ ਕਿਸੇ ਨੂੰ ਵੀ ਨਹੀਂ ਬੋਲਦੇ, ਅਸੀਂ ਇੱਜ਼ਤ ਕਰਦੇ ਹਾਂ ਸਾਰਿਆਂ ਦੀ। ਤੇ ਹੁਣ ਜਿਹੜੀ ਇਹ ਸ਼ੌਂਕੀ ਸਰਦਾਰ ਫਿਲਮ ਆ, ਇਹੋ ਘੈਂਟ ਫਿਲਮ ਆ, ਗੁੱਗੂ ਗਿੱਲ ਵੀ ਇਹ 'ਚ ਤੇ ਗੁਰੂ ਰੰਧਾਵਾ ਵੀ ਆ, ਹਨਾ। ਤੇ ਸਾਨੂੰ ਤਾਂ ਇਹ ਚਾਹੀਦਾ ਸੀ ਕਿ ਪੰਜਾਬੀ ਸਿਨੇਮੇ ਦੀ ਗਰੋਥ ਹੋ ਰਹੀ ਆ, ਕਿ ਪੰਜਾਬੀ ਸਿਨੇਮੇ ਦੇ ਵਿੱਚ ਬੰਦੇ ਡਟੇ ਪਏ ਆ, ਹਨਾ। ਪਰ ਸਾਡੇ ਲੋਕ ਅਸੀਂ ਕੀ ਕਰਦੇ ਆ, ਆਪਣੀਆਂ ਦੀਆਂ ਲੱਤਾਂ ਖਿੱਚਣ ਲੱਗੇ ਹੋਏ ਆ। ਪਰ ਬੱਬੂ ਮਾਨ ਨੇ ਕਿਹਾ ਹੁਣ ਘੈਂਟ ਤੇ ਘੈਂਟ ਫਿਲਮਾਂ ਵੀ ਆਊਗੀਆਂ, ਗਾਣੇ ਵੀ ਆਊਗੇ। ਤੇ ਜੋ ਮਾਨ ਕਹਿੰਦਾ ਉਹ ਕਰਦਾ ਵੀ ਹੁੰਦਾ। ਤੇ ਉਹਨੇ ਸੁੱਚਾ ਸੂਰਮਾ 'ਚ ਵੀ ਖੂਤੀ ਪਾਈ ਆ, ਰੱਛ ਪਿਆ, ਉਹੀ ਕੂਕਾਂ ਪਈਆਂ ਜਿਹੜੀਆਂ ਹਸ਼ਰ ਵੇਲੇ ਪਈਆਂ ਸੀ।